ਦੇਸ ਉਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਦੇਵਾ ਸੰਤਾਂ ਗੁਰੂ ਦੀਆਂ ਲਾੜ ਦੀਆਂ ਨਿਹੰਗ ਸਿੰਘ ਫੌਜਾਂ ਸੰਤਾਂ ਮਹਾਂਪੁਰਖਾਂ ਤੇ ਇਸ ਸੰਸਥਾਨ ਤੇ ਸ਼ਹੀਦੀ ਬਾਗ ਦੇ ਵਿੱਚ ਜਿੱਥੇ ਸਾਡੇ ਸਾਰੇ ਨਿਹੰਗ ਸਿੰਘ ਗਲਾ ਪੰਥਾਂ ਦੇ ਮੁਖੀ ਸਤਕਾਰਯੋਗ ਨੇਥੇਦਾਰ ਬਾਬਾ ਅਵਤਾਰ ਸਿੰਘ ਗਲਪੰਥ ਬਾਬਾ ਬੀਵੀ ਜਨ ਜੀ ਜੇਥੇਦਾਰ ਬਾਬਾ ਗੁਰਦੇਵ ਸਿੰਘ ਜਿਹੜੇ ਸ਼ਹੀਦੀ ਬਾਗ ਦੇ ਇਥੋਂ ਦੇ ਮੋਕਨ ਨਹੀਂ ਨਹੀਂ ਦੇ ਰੇ ਇੰਚਾਰਜ ਨੇ ਤੇ ਜਥੇਦਾਰ ਬਾਬਾ ਜੋਗਾ ਸੰਜੀਤਰਨਾਦਾਲ ਬਾਬਾ ਬਕਾਲਾ ਸਾਹਿਬ ਤੇ ਬਾਬਾ ਨਾਗਰ ਸਿੰਘ ਹਰੀਆਂ ਵੇਦਾਂ ਵਾਲੇ ਉੱਥੇ ਹੀ ਬਾਬਾ ਰਾਜਾ ਰਾਜ ਸਿੰਘ ਜੀ ਬਾਬਾ ਮਲਮੂਨ ਸਿੰਘ ਜੀ ਬਾਰਨ ਵਾਲੇ ਇਹ ਬਾਬਾ ਕੁਲਵਿੰਦਰ ਸਿੰਘ ਜੀ ਨੇ ਬਾਬਾ ਸ਼ਿੰਦਾ ਸਿੰਘ ਜੀ ਨੇ ਬਾਬਾ ਮਾਨਕ ਜੀ ਨੇ ਬਾਬਾ ਪਰਲੋਕ ਸਿੰਘ ਜੀ ਖਿਆਲੇ ਵਾਲੇ ਤੇ ਬਾਬਾ ਅਨੰਤ ਸਿੰਘ ਮੁੰਡਾ ਪਿੰਡ ਵਾਲੇ ਦੇ ਨਾਲ ਹੀ ਸਾਡੇ ਹਾਂਜੀ ਬਾਬਾ ਚੜਸ ਸਿੰਘ ਜੀ ਅਰਬਾ ਖਰਬਾ ਤੇ ਹਾਂਜੀ ਮੜੀਆਂ ਵਾਲੇ ਗੁਰੂ ਨਾਨਕਦਾਲ ਮੜੀਆਂ ਵਾਲੇ ਬਾਬਾ ਮਾਨਸ ਸਿੰਘ ਜੀ ਹੋਰਾਂ ਵੱਲੋਂ ਭਾਈ ਸਾਹਿਬ ਸਿੰਘ ਜੀ ਕਿੱਥੇ ਨੇ ਬਾਬਾ ਸਾਹਿਬ ਸਿੰਘ ਜੀ ਆਏ ਨੇ ਤੇ ਸਾਰੇ ਦਲਾਂ ਪੰਥਾਂ ਦੇ ਜਿਹੜੇ ਨਹੀਂ ਵੀ ਆਏ ਉਹਨਾਂ ਦੇ ਨੁਮਾਇੰਦੇ ਇੱਥੇ ਹਾਜ਼ਰੀਆਂ ਲਵਾ ਰਹੇ ਨੇ ਤੇ ਸਾਰੀਆਂ ਹੀ ਗੁਰਸੇਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡਾ ਜਿੱਥੇ ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਦੇਸ ਵਿਦੇਸ਼ ਦੀਆਂ ਹਰ ਸਿੱਖ ਸੰਗਤਾਂ ਨੂੰ ਜਿੱਥੇ ਹੋਲੇ ਮਹੱਲੇ ਤੇ ਕੌਮੀ ਤਿਉਹਾਰ ਹੋਲਾ ਮਹੱਲਾ ਸ੍ਰੀ ਅਨੰਤਪੁਰ ਸਾਹਿਬ ਦਾ ਬਹੁਤ ਹੀ ਚੜ੍ਹਦੀ ਕਲਾ ਤੇ ਸ਼ਾਨੋ ਸ਼ੌਕਤ ਦੇ ਨਾਲ ਇਹ ਸਾਡੀ ਨਿਹੰਗ ਸਿੰਘਾਂ ਦੀ ਪਰੰਪਰਾ ਹੈ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤੱਕ ਸਾਰੇ ਧਰਨੇ ਦਲਾਂ ਦੇ ਮੁਖੀਆਂ ਦੇ ਮੈਂ ਨਾਂ ਲਏ ਨੇ ਤੇ ਹੋਰ ਵੀ ਬਹੁਤ ਸਾਰੇ ਸੰਤ ਮਹਾਂਪੁਰਖ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਤੇ ਉੱਥੇ ਹੀ ਬਹੁਤ ਸਾਰੇ ਸੰਤਾਂ ਨੇ ਰੱਖਾਂ ਨੇ ਹਾਜ਼ਰੀਆਂ ਲਵਾਈਆਂ ਨੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਬਹੁਤ ਹੀ ਅਮਨ ਸ਼ਾਂਤੀ ਚੜ੍ਹਦੀ ਕਲਾ ਦੇ ਨਾਲ ਜਿਹੜੇ ਮਹੱਲੇ ਖੇਡੇ ਗਏ ਤੇ ਸਾਡਾ ਨਿਹੰਗ ਸਿੰਘ ਜਥੇਬੰਦੀਆਂ ਦਾ ਹਰ ਸਾਲ ਹੀ ਗੁਰਮਤਾ ਹੁੰਦਾ ਹੈ ਜਿਹੜਾ ਮਹੱਲਿਆਂ ਤੋਂ ਬਾਅਦ ਹਰ ਜੋੜ ਮੇਂਦੇ ਤੇ ਆਪਾਂ ਬਰੋਮਚਾਰੀ ਕਰਦੇ ਆ ਤੇ ਉਸੇ ਪਰੰਪਰਾ ਨੂੰ ਜਿਹੜਾ ਮੁੱਖ ਰੱਖਦੇ ਹੋਏ ਅੱਜ ਜਿਹੜਾ ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ ਉਡੋਣੀ ਜਿਹੜੀ ਬਾਬਾ ਬਕਾਲਾ ਸਾਹਿਬ ਮਹਾਂਪੁਰਖਾਂ ਦੇ ਉਨ੍ਹਾਂ ਦੇ ਸਤਾਨ ਤੇ ਹਰਮਤੇ ਜਿੱਥੇ ਸਾਡੇ ਆਪਸੀ ਜਿਹੜੇ ਵਿਚਾਰ ਵਟਾਂਦਰੇ ਹੋਏ ਦਲਾਂ ਪੰਥਾਂ ਦੇ ਕੀ ਕੀ ਕਿਸੇ ਨੂੰ ਕੋਈ ਤੰਗੀ ਹੁੰਦੀ ਹੈ ਕੋਈ ਤੇ ਉਹਦੇ ਨਾਲ ਹੀ ਕਿਉਂਕਿ ਅੱਜ ਕੱਲ ਮੇਨ ਜਿਹੜੀ ਚੱਲ ਰਹੀ ਹੈ ਵੀ ਅਜੋਕੇ ਸਮੇਂ ਦੇ ਵਿੱਚ ਤੇ ਉਹਦੇ ਵਾਸਤੇ ਤੁਸੀਂ ਜੋ ਵੀ ਕੋਈ ਗੱਲਬਾਤ ਕਰਨੀ ਹੋਈ ਤੇ ਉਹ ਤੁਸੀਂ ਦੱਸੋਗੇ ਮੈਂ ਉਹਦਾ ਹੀ ਜਵਾਬ ਦੇਵਾਂਗਾ। ਸਾਡੇ ਟਕਸਾਲ ਦੇ ਵੱਲੋਂ ਗੁਰਮੱਤੇ ਕੀਤੀ ਗਈ ਜਿਹਦੇ ਵਿੱਚ ਐਲਾਨ ਕੀਤਾ ਗਿਆ ਕਿ ਜਥੇਦਾਰ ਜੀ ਨੇ ਫਰਦਉਨਾ ਦਾ ਬੋਲ ਕੀਤਾ ਜਾਵੇ ਤੇ ਜਿਹੜੇ ਲਾਏ ਗਏ ਸੀ ਉਹਨਾਂ ਦੀ ਪੂਰਨ ਪੁਨਰ ਬਹਾਲੀ ਕੀਤੀ ਜਾਵੇ। ਉਹਦੇ ਬਾਅਦ ਕੋਈ ਤੁਹਾਡਾ ਵਿਚਾਰ 15 ਸਾਡਾ ਨਹਿੰਸ ਸਿੰਘ ਜਥੇਬੰਦੀਆਂ ਨੇ ਤੇ ਜਿਹੜਾ 10 ਤਰੀਕ ਨੂੰ ਹੀ ਸਭ ਤੋਂ ਪਹਿਲਾਂ ਜਦੋਂ ਅਕਾਲ ਤਖਤ ਸਾਹਿਬ ਤੇ ਨਹਿੰਸ ਸਿੰਘ ਦਲਾਂ ਪੰਥਾ ਨੇ ਸਿੰਘ ਸਾਹਿਬ ਜਥੇਦਾਰ ਗਿਆਨੀ ਰਗਵੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਸਾਰਿਆਂ ਨੇ ਜਿਹੜਾ ਸੀ ਲਿਖਤੀ ਜਿਹੜਾ ਉਹ ਵਚਨ ਕੀਤੇ ਸੀ ਤੁਸੀਂ ਇਹਨਾਂ ਤੇ ਕਾਇਮ ਰਹਿਣਾ ਤੇ ਉਹ ਹੁਣ ਉਹਨਾਂ ਨੂੰ ਪਤਾ ਵੀ ਉਹ ਕਿੰਨੇ ਕਾਇਮ ਨੇ ਤੇ ਦੂਸਰੀ ਗੱਲ ਆ ਵੀ ਜੇ ਸਾਡਾ ਸਭ ਤੋਂ ਪਹਿਲਾਂ ਨਿਹੰਗ ਸਿੰਘ ਗਲਾਂ ਪੰਥਾ ਨੇ ਵਿਰੋਧ ਕੀਤਾ ਸੀ 10 ਤਰੀਕ ਨੂੰ ਉਹਦੇ ਤੇ ਪੂਰਾ ਪਹਿਰਾ ਦਿੱਤਾ ਤੇ ਉਸੇ ਪਹਿਰੇ ਤੇ ਆਪਾਂ ਸਾਰੇ ਕਾਮਯਾਬ ਆ ਉਹ ਪਹਿਰੇ ਤੇ ਸਾਰੀਆਂ ਹੀ ਗੱਲਾਂ ਉਹਦੇ ਵਿੱਚ ਜੋ ਕੁਝ ਹੁਣ ਤੁਸੀਂ ਆਪਾਂ ਕਹਿਣਾ ਚਾਹੁੰਦੇ ਆ ਇਹ ਬਾਬਾ ਜੀ ਉਹਨਾਂ ਦੇ ਆਪ ਦੇ ਵਿਚਾਰ ਨੇ ਪਰ ਅਸੀਂ ਉਸੇ ਗੱਲ ਦੇ ਉੱਪਰ ਜਿਹੜੇ ਉਸੇ ਵਜਨ ਤੇ ਉਸੇ ਮਰਿਆਦਾ ਤੇ ਜਿਹੜੇ ਕਾਇਮ ਆ ਜਦੋਂ ਤੱਕ ਸਾਡੇ ਨੇ ਹੰਗਸ ਸਿੰਘ ਜਥੇਬੰਦੀਆਂ ਦੇ ਨਾਲ ਕਿਉਂਕਿ ਅਸੀਂ ਨਿਰੋਲ ਧਾਰਮਿਕ ਜਥੇਬੰਦੀਆਂ ਕਿਸੇ ਵੀ ਸਿਆਸੀ ਪਾਰਟੀ ਨਾਲ ਸਾਡਾ ਕੋਈ ਸਬੰਧ ਨਹੀਂ ਤੇ ਜਿਹੜਾ ਬਾਬਾ ਆਪਣੇ ਕੋਈ ਵੀ ਮਹਾਪੁਰਖ ਬੋਲਦੇ ਨੇ ਤੇ ਉਹਦੇ ਨਾਲ ਸਾਡਾ ਨਹੀਂ ਸਾਡਾ ਨੇ ਹੰਗਸ ਸਿੰਘ ਦਲਾ ਪੰਥਾਂ ਦਾ ਇੱਕ ਆਪ ਦਾ ਮਰਿਆਦਾ ਹੈ ਉਹ ਮਰਿਆਦਾ ਤੋਂ ਅਸੀਂ ਬਾਹਰ ਨਹੀਂ ਜਾਂਦੇ ਤੇ ਨਾਲ ਜਿੱਥੇ ਐ 10 ਤਰੀਕ ਨੂੰ ਜੋ ਵੀ ਉੱਥੇ ਗੁਰਮਤਾ ਹੋਇਆ ਤੇ ਉਹਦੇ ਵਾਸਤੇ ਪਹਿਲਾਂ ਹੀ ਐਲਾਨ ਕੀਤਾ ਹੋਇਆ ਸੀ ਤੇ ਉਹਦੇ ਮੁਤਾਬਕ ਹੀ ਆਪਾਂ ਚੱਲ ਰਹੇ ਹਾਂ ਕੌਮ ਦੇ ਨਾਲ ਵਿਰੋਧ ਕੀਤਾ ਜਾਏਗਾ ਜੀ ਪ੍ਰੋਗਰਾਮਾਂ ਦੇ ਵਿੱਚ ਇਸ ਤਰ੍ਹਾਂ ਦਾ ਕੌਮ ਦੇ ਨਾਲ ਸੰਦੇਸ਼ ਵੀ ਦੇ ਦਿੱਤੇ ਹੈ ਜੀ ਉਹ ਹਾਰਾ ਕੁਝ ਕਰ ਚੁੱਕੇ ਟੋਂਡਾ ਕੀ ਸਟੈਂਡ ਹੈ ਬੰਬ ਜੀ ਨਹੀਂ ਸੰਦੇਸ਼ ਤੇ ਹੁਣ ਜੇ ਉਹਨਾਂ ਦਾ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਖਿਲਾਫ ਨਹੀਂ ਜੋ ਉਹਨੂੰ ਮਰਿਆਦਾ ਦੇ ਜੋ ਵਿਧੀ ਵਿਧਾਨ ਹੈ ਜਾਂ ਮਰਿਆਦਾ ਦੇ ਖਿਲਾਫ ਚੱਲਦੇ ਨੇ ਜਾਂ ਉਹਨਾਂ ਨੂੰ ਕੋਈ ਚਲਾ ਰਿਹਾ ਉਹਦੇ ਆਪਾਂ ਖਿਲਾਫ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦੇ ਅਸੀਂ ਪਹਿਲਾਂ ਵੀ ਤੇ ਅੱਗੇ ਵੀ ਨਾਲ ਰਹਿਣਾ ਪਰ ਜੋ ਮਰਿਆਦਾ ਤੋਂ ਬਾਹਰ ਜਾ ਕੇ ਜਿਹੜੇ ਗੁਰਮਤੇ ਕਰ ਰਹੇ ਨੇ ਉਹ ਸਾਨੂੰ ਬਿਲਕੁਲ ਪਰਵਾਹ ਨਹੀਂ ਹੈ ਕਿਸੇ ਦਾ ਵਿਰੋਧ ਕੋਈ ਹੈ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦਾ ਜਿੱਥੇ ਵੀ ਪ੍ਰੋਗਰਾਮ ਜਿੱਥੇ ਸਿੰਘ ਸਾਹਿਬ ਨਾ ਤੇ ਸਾਡੇ ਨਹਿਨ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਨੂੰ ਕਿਸੇ ਪ੍ਰੋਗਰਾਮ ਦੇ ਵਿੱਚ ਬੁਲਾਉਣ ਦੀਆਂ ਤੇ ਨਾ ਸੀ ਜਿੱਥੇ ਉਹਨਾਂ ਦਾ ਕੋਈ ਪ੍ਰੋਗਰਾਮ ਹੋਊਗਾ ਜਿਹਦੇ ਵਿੱਚ ਕੋਈ ਜਦੋਂ ਤੱਕ ਉਹ ਕੋਈ ਸਾਡੇ ਗੁਰਮਤੇ ਅਨੁਸਾਰ ਨਹੀਂ ਗੱਲ ਹੁੰਦੀ ਤੇ ਉਦੋਂ ਤੱਕ ਉਹਨਾਂ ਦੇ ਸਰੂਪੇ ਵੀ ਅਸੀਂ ਪ੍ਰਵਾਨ ਨਹੀਂ ਬਾਬਾ ਜੀ 26 ਦਿਨਾਂ ਦੇ ਵਿੱਚ ਤਿੰਨ ਜਥੇਦਾਰਾਂ ਨੂੰ ਹਟਾਉਣਾ ਤੇ ਦਿਲ ਖਾਲਸੀਆਂ ਜਥੇਬੰਦੀਆਂ ਸੋਚ ਰਹੀਆਂ ਨੇ ਇਸ ਤਿੱਕੇ ਨਾਲ ਆਵਾਜ਼ ਉੱਠੀ ਹੈ ਕਿ ਜਥੇਬੰਦੀਆਂ ਸੁਮਾਲਣੋਂ ਤੱਕ ਦਾ ਕਾਰਜ ਕਰੇ ਇਥੇ ਬੰਦੀਆਂ ਸ਼ਰੋਮਣੀ ਪੰਥ ਅਕਾਲੀ ਪੁੱਢਾਦਲ ਪੰਜਵਾਂ ਤਖਤ ਦੇ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਦਾਸ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ ਆਪਾਂ ਜਿੱਥੇ ਨਿਹੰਗ ਸਿੰਘ ਜੇਦ ਲੈ ਕੇ ਚੱਲਦੇ ਨੇ ਅਕਾਲੀ ਬਾਬਾ ਫੂਲਦਸ ਸਿੰਘ ਜੀ ਉਹਨਾਂ ਨੇ ਜੋ ਵੀ ਫੈਸਲੇ ਲਏ ਖਾਲਸਾ ਪੰਥ ਉਹਨਾਂ ਤੇ ਹੁਣ ਵੀ ਮਾਜ ਤੇ ਨਾਜ ਨਾਜ ਕਰਦਾ ਉਹ ਫੈਸਲਿਆਂ ਤੇ ਖਾਲਸੇ ਪੰਥ ਨੂੰ ਮਾਨ ਹੈ ਤੇ ਜਿੱਥੇ ਆ ਗੱਲ ਹੁੰਦੀ ਆ ਉਹਦੇ ਮੁਤਾਬਕ ਅਸੀਂ ਮਰਿਆਦਾ ਦੇ ਨਾਲ ਆ ਇਹ ਸਾਰੇ ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਹੁੰਦਾ ਸੀ 1920 ਤੋਂ ਪਹਿਲਾਂ ਉਹ ਵੀ ਨਹਿنگ ਸਿੰਘਾ ਕੋਲ ਹੁੰਦਾ ਸੀ। ੁੱਡਾਦਾਲ ਕੋਲ ਸੀ ਸਾਰੇ ਪ੍ਰਬੰਧ ਇਹ 1925 ਦੇ ਵਿੱਚ ਜਿਹੜਾ ਐਕਟ ਅੰਗਰੇਜ਼ਾਂ ਨੇ ਜਿਹੜਾ ਅਸੀਂ ਬਣਾਇਆ ਉਹਦੇ ਮੁਤਾਬਕ ਹੁਣ ਜਿਹੜਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲ ਰਹੀ ਹੈ। ਸਾਡਾ ਜਿਹੜਾ ਉਹ ਹੈਗਾ ਆਪਣੇ ਧਾਰਮਿਕ ਜਿਹੜਾ ਨਾ ਉਹਦੇ ਕਰਕੇ ਜਿਹੜਾ ਵਿਰੋਧ ਹੈ ਤੇ ਜਿੱਥੇ ਕੋਈ ਲੜਾਈ ਝਗੜੇ ਵਾਲਾ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਉਹਦਾ ਤਾਂ ਅਸੀਂ ਡਟ ਕੇ ਵਿਰੋਧ ਕਰਨਾ ਹੀ ਹੈ ਪਰ ਅਸੀਂ ਚਾਹੁੰਦੇ ਆ ਵੀ ਕੋਈ ਆਪਸੀ ਭਰਾਵਾਰੂ ਕੋਈ ਇਹੋ ਜਿਹੀ ਵੀ ਨਹੀਂ ਆਪਾਂ ਚਾਹੁੰਦੇ ਪਰ ਉਹਨਾਂ ਨੂੰ ਵੀ ਚਾਹੀਦਾ ਜਿਨ ਹਿੰਦ ਸਿੰਘ ਜਥੇਬੰਦੀਆਂ ਨੇ ਹੁਣ ਤੱਕ ਮਰਿਆਦਾ ਨੂੰ ਸੰਭਾਲਿਆ ਹੋਇਆ ਤੇ ਉਹ ਮਰਿਆਦਾ ਤੇ ਹਿੰਦ ਸਿੰਘ ਫੌਜਾਂ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਤੋਂ ਲੈ ਕੇ ਹੁਣ ਤੱਕ ਸਾਰੇ ਜੰਗਾਂ ਜੁੱਧਾਂ ਚ ਮੁਗਲਾਂ ਨਾਲ ਫਿਰ ਅੰਗਰੇਜ਼ਾਂ ਨਾਲ ਤੇ ਕੋਈ ਵੀ ਪੰਥ ਦੇ ਉੱਪਰ ਜਦੋਂ ਵੀ ਭੀੜ ਭਈ ਨੰਦ ਸਿੰਘ ਕਹਿੰਦੇ ਕਿ ਉਸ ਦਿਨ ਜਿਹੜਾ ਅਟਾਜ ਕੋਸੀ ਹੋਈ ਆ ਉਹ ਚੰਗਾ ਫੈਸਲਾ ਸੀ 2:50 ਮਿੰਟ ਤੇ ਹੋਣਾ ਨਹੀਂ ਤਾਂ ਕਹਿੰਦੇ ਉਹਨਾਂ ਦੇ ਪੁਰਸਾ ਦੀ ਤਰ੍ਹਾਂ ਨਹੀਂ ਗਿਆ ਮੈਂ ਸੁਣਾ ਨਹੀਂ ਕਰੂੰ ਮੰਨ ਕਰ ਚਲੋ ਜੇ ਉਹਨਾਂ ਨੇ ਕੁਝ ਕੀਤਾ ਪਰ ਅਹੀ ਉਹਦੇ ਨਾਲ ਸਹਿਮਤ ਨਹੀਂ ਉਹ ਮर्याਦਾ ਤੋਂ ਬਾਹਰ ਜਾ ਕੇ ਕੀਤਾ ਕਿਉਂਕਿ ਇਥੋਂ ਦੀ ਮਰਿਆਦਾ ਤੁਹਾਨੂੰ ਜਿਆਦਾ ਪਤਾ ਹੋਊਗੀ ਕਿੰਨੇ ਵਜੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੁੰਦੇ ਨੇ ਤੇ ਜੇ ਉਹ ਪਹਿਲਾਂ ਕੋਈ ਮਰਿਆਦਾ ਤੋਂ ਬਾਹਰ ਜਾ ਕੇ ਦੂਜੀ ਗੱਲ ਦੀ ਹੈ ਸਿੰਘ ਸਾਹਿਬ ਹੁੰਦੇ ਨੇ ਹੈੱਡ ਗਰੰਥੀ ਹੁੰਦੇ ਨੇ ਉਹਨਾਂ ਦੇ ਉਹਨਾਂ ਦੀ ਗੱਲ ਵੀ ਕਰੀਏ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗਰੰਥੀ ਹੁੰਦੇ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਹੁੰਦੇ ਨੇ ਸਾਰੇ ਸੰਤ ਮਹਾਂਪੁਰਖ ਹੁੰਦੇ ਨੇ ਗਗਨਜੀਤ ਸਿੰਘ ਗੜਗਾਜੀ ਨੇ ਸੰਦੇਸ਼ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੁੰਦੇ ਨੇ ਹਣਾ ਸਾਰੇ ਉੱਤੇ ਜਾ ਕੇ ਉਹ ਜਿਹੜੇ ਨੇ ਦਸਤਾਰ ਬੁਹੇੜਾ ਜਿਹੜੇ ਸੰਸਥਾਵਾਂ ਵਿਰੋਧ ਕਰ ਰਹੇ ਆ ਉਹਨਾਂ ਨੇ ਇਸ਼ਾਰੇ-ਇਸ਼ਾਰੇ ਚ ਕਿਹਾ ਕੱਲ੍ਹ ਕੁਲਦੀਪ ਕਾਜੀ ਨੇ ਜਿਹੜਾ ਕੌਮ ਦੇ ਨਾਂ 'ਤੇ ਦੋਸ਼ ਦਿੱਤਾ ਵੀ ਸਰਕਾਰੀ ਤੰਤਰ ਦੀ ਸ਼ਹਿਤ ਤੇ ਗੁਰਦਾਨਾਂ ਤੇ ਕਬਜ਼ਾ ਕਰਦਾ ਇਹਨਾਂ ਦੇ ਕੁਝ ਲੋਕ ਇਹ ਹੈ ਵੀ ਜੇ ਤੇ ਜਿਹੜਾ ਆਪ ਕੋਈ ਹੁੰਦਾ ਸਾਡਾ ਕੋਈ ਸਰਕਾਰੀ ਹੈਗਾ ਤੋ ਦੱਸ ਦੇਣ ਜੇ ਉਹਨਾਂ ਦੀ ਸਾਝ ਰਹੀ ਆਪਣੇ ਬੀਜੇਪੀ ਨਾਲ ਜਾਂ ਕਿਸੇ ਨਾਲ ਵੀ ਆਪਾਂ ਇਹ ਚੱਕਰਾਂ 'ਚ ਨਹੀਂ ਪੈਣਾ ਅਸੀਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਸਾਡੇ ਨਹਿਮ ਸਿੰਘ ਜਥੇਵੰਦੀਆਂ ਨਰੋਲ ਧਾਰਮਿਕ ਨਹੀਂ ਇਹ ਕੋਈ ਵੀ ਇਹੋ ਜੀ ਗੱਲ ਕਰਦਾ ਹਰੇਕ ਨੂੰ ਆਪਣੇ ਉਹ ਇਹ ਨਾ ਸਮਝਣ ਜੇ ਸਾਰੀ ਦੁਨੀਆ ਹੀ ਥੋੜੀ ਹੁਣ ਸਰਕਾਰੀ ਹੋ ਗਈ ਜੇ ਸੰਗਤ ਦੀ ਆਪਾਂ ਇੱਕ ਆਵਾਜ਼ ਦੇ ਨਾਲ ਗੱਲ ਕਰਦੇ ਆਂ ਨਹੀਂ ਤਾਂ ਸਾਨੂੰ ਵੀ ਕੀ ਲੋੜ ਐ ਕਿਸੇ ਦਾ ਵਿਰੋਧ ਕਰਨ ਦੀ ਜਿਹਦਾ ਸਾਹ ਇਕੱਠੇ ਹੋਣ ਦੀ ਲੋੜ ਐ ਸਾਰਿਆਂ ਨੂੰ ਜਿੱਲੇ ਦੀ ਗੱਲ ਜਿਹੜੇ ਜਥੇਦਾਰ ਜਿਹ ਜਥੇਦਾਰ ਉਹਨਾਂ ਨੇ ਨਹੀਂ 2 ਤਰੀਕ ਤੋਂ ਪਹਿਲਾਂ ਜਿਹੜਾ ਮਰਜ਼ੀ ਬਦਲ ਲੈਂਦੇ ਜਿਹਨੂੰ ਮਰਜ਼ੀ ਲਾ ਦੇ ਅੱਜ ਉਹਨਾਂ ਨੇ ਖਾਡਪੜ ਸਾਹਿਬ ਰਖਾਇਆ ਉਹਦੇ ਪਰ ਸੱਦਾ ਆ ਤੁਹਾਡੀ ਭੋਗ ਦਾ ਗਾਧਾ ਇਸੇ ਨਾਲ ਆਪਣੇ ਜਿੱਥੇ ਰੋਕ ਉਹਨੇ ਤਾਂ ਖਾਡ ਗਾਦੇ ਵਾਸਤੇ ਖਾਡਪੜ ਸਾਹਿਬ ਰਖਾਇਆ ਜੀ ਅੱਜ ਨਹੀਂ ਉਹ ਪਹਿਲਾਂ ਹੀ ਹੋ ਚੁੱਕੇ ਆ ਵੀ ਜੇ ਉਹਨਾਂ ਨੇ ਆਪਣੇ ਜੂ ਮਰਜ਼ੀ ਕਰ ਲਈ ਤੁਹਾਨੂੰ ਕੋਈ ਸੱਦਾ ਐ ਜੀ ਉਹਨਾਂ ਦਾ ਨਹੀਂ ਸੱਦਾ ਆਊਗਾ ਵੀ ਅਸੀਂ ਵਿਚਲਾ ਰਾਹ ਕੀ ਹੋ ਸਕਦਾ ਦੇਖੋ ਜਥੇਦਾਰ ਲਾਹ ਲਏ ਗਏ ਤੇ ਤੁਸੀਂ ਕਹਿ ਰਹੇ ਹੋ ਕਿ ਜਥੇਦਾਰਾਂ ਨੂੰ ਰੀਐਸਟੇਟ ਕੀਤਾ ਜਾਵੇ ਉਹ ਹਟਾਉਣ ਲਈ ਜਿਹੜੇ ਗੜਗਾ ਬਣ ਤਿਆਰ ਨਹੀਂ ਹੈ ਵਿਚਲਾ ਰਾਹ ਕੀ ਹੋ ਸਕਦਾ ਵਿਚਲਾ ਰਾਹ ਤੇ ਜਦੋਂ ਤੱਕ ਇਹਦਾ ਸਮੁੱਚੇ ਖਾਲਸੇ ਪੰਥ ਨਾਲ ਨਿਹੰਗ ਸਿੰਘ ਜਥੇਬੰਦੀਆਂ ਨਾਲ ਗੁਰਮਤੇ ਦੇ ਨਾਲ ਨਹੀਂ ਉੱਥੇ ਕੋਈ ਆਉਂਦਾ ਆਪਣੇ ਜਿਹੜਾ ਮਰਿਆਦਾ ਅਨੁਸਾਰ ਜੋ ਪਹਿਲਾਂ ਹੈਗੇ ਨੇ ਉਹਨਾਂ ਨੂੰ ਬਹਾਲ ਕਰਨ ਦੇ ਉਹ ਜਿਹੜੇ ਆ ਆਪਣੇ ਉਹ ਬਹਾਲ ਉਹ ਆਪਦੀ ਸੇਵਾ ਤੇ ਜਾਣ ਇਹ ਆਪਣੇ ਖਾਲਸੇ ਨੇ ਕਿਸੇ ਨੇ ਵੀ ਆਪਣੇ ਜਥੇਬੰਦੀਆਂ ਨੇ ਉਹਨਾਂ ਨੂੰ ਆਪਣੇ ਕੋਈ ਹਟਾਇਆ ਇਹ ਤੇ ਸ਼੍ਰੋਮਣੀ ਕਮੇਟੀ ਨੇ ਪ੍ਰਧਾਨ ਵੀ ਹੈ ਨਹੀਂ ਸੀ ਹੈ ਨਾ ਬਾਈ ਜਦਦਰ ਮੰਗਣ ਕਿੰਨੋਂ ਕਰਿਓ ਇਹ ਤੇ ਸੰਗਤ ਦੇ ਵਿੱਚ ਖਾਲਸੇ ਦੇ ਨਾਲ ਗੁਰਮਤਾ ਕਰਕੇ ਹੀ ਸ਼ੁਰੂਆਤ ਖਾਲਸੇ ਦਾ ਜਿਹੜਾ ਉਜਾੜ ਕੀਤਾ ਜਾ ਸਕਦਾ ਤੇ ਜਿਵੇਂ ਜਿਵੇਂ ਅੱਗੇ ਵਿਚਾਰ ਆਉਣਗੇ ਸੰਗਤ ਉਹਦੇ ਮੁਤਾਬਕ ਆਪਾਂ ਅਗਲੇ ਫੈਸਲੇ ਬਾਈ ਕੋਮ ਦੁੱਧਾ ਕੇ ਹੁਣ ਜਦਦਰ ਮੰਗਣ ਕਿੰਨੋਂ ਕਰਿਓ ਮਨਨ ਗੁਰੂ ਗ੍ਰੰਥ ਸਾਹਿਬ ਜੀ ਆ ਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ ਸਾਹਿਬ ਸਿੱਖਣ ਨੂੰ ਹੁਕਮ ਹੈ ਗੁਰੂ ਮਾਨ ਦੇ ਉਪਰੰਤ ਬਾਬਾ ਜਿਹੜਾ ਕੱਲ ਸੰਦੇਸ਼ ਦਿੱਤਾ ਉਹ ਫੇ ਸਿੱਖਣ ਦਾ ਮੰਨਣ ਦਾ ਨਹੀਂ ਉਹ ਉਹਨਾਂ ਨੇ ਕੀ ਸੰਦੇਸ਼ ਦਿੱਤਾ ਕੋਈ ਵੀ ਗੁਰਸੇ ਖੜਾ ਹੋ ਕੇ ਕੋਈ ਵੀ ਆਪਾਂ ਬੇਨਤੀ ਤੇ ਗੁਰੂ ਸਾਹਿਬ ਅੱਗੇ ਕਰਦੇ ਆ ਜੇ ਅਸੀਂ ਉਹ ਸੰਦੇਸ਼ ਨੂੰ ਆਪਾਂ ਇਹ ਨਹੀਂ ਇਹੋ ਜੇ ਕਿੰਤੂ ਪਰੰਤੂ ਜਨਾ ਸਾਨੂੰ ਪਾਓ ਆਪਾਂ ਨਰੋਲ ਜਿਹੜਾ ਵਿਰੋਧ ਆ ਉਹ ਕੀਤਾ ਦੇ ਅੱਗੇ ਸਾਡਾ ਜਾਰੀ ਰਹੂ। ਬਈ ਹੋਲਾ ਮੱਲਾ ਦੇ ਬਾਰੇ ਲਾਸਟ ਵੀਕ ਸੇ ਦਾ ਕੱਲ ਦੇ ਤਰੀਕੇ ਦੇ ਨਾਲ ਵੱਧ ਜਿਹੜੇ ਮਾੜੇ ਪ੍ਰਬੰਧ ਦੇਖਣ ਨੂੰ ਮਿਲੇ ਪਹਿਲਾਂ ਸਨਵਾਰ ਵੀ ਹੁੰਦਾ ਸੀ ਘੋੜ ਸਵਾਰ ਜਿਹੜੇ ਹੁੰਦੇ ਸੀ ਤੁਸੀਂ ਇਹ ਦੇਖਿਆ ਜੇ ਆਪਣੇ ਨਹੀਂ ਜੇ ਆਪਣੇ ਜਿਉ ਉਹਨਾਂ ਦਾ ਮਾਨ ਸਨਮਾਨ ਜਥੇਦਾਰ ਜਿਹੜੇ ਆ ਉਹ ਆਪਣੇ ਨਗਰ ਕੀਰਤਨ ਦੇ ਨਾਲ ਇਹ ਵੀ ਪੁੱਛੋ ਨਾ ਨਗਰ ਕੀਰਤਨ ਦੇ ਨਾਲ ਆਏ ਸੀ ਕੋਈ ਸਿੰਘ ਸਾਹਿਬ ਕਿਸੇ ਵੀ ਤਖਤ ਦੇ ਹੈਗੇ ਸੀ ਨਾਲ ਹਣਾ ਉਹਦੇ ਵੀ ਮਾਨ ਮਰਿਆਦਾ ਤੇ ਤਾਂ ਛੱਟ ਵੱਜਦੀ ਹੈ ਨਾ ਉਹਦੇ ਤੇ ਉਹਦੇ ਨਾਲ ਮਾਨ ਮਰਿਆਦਾ ਨੂੰ ਵੀ ਛੱਟ ਵੱਜਦੀ ਹੈ ਬਾਬਾ ਜੀ ਲਗਾਤਾਰ 392 ਤੋਂ ਹੁੰਦਾ ਆ ਰਹੇ ਆ ਗਿਆਨੀ ਰਣਜੀਤ ਸਿੰਘ ਗਿਆਨੀ ਪੂਰਨ ਸਿੰਘ ਸਾਰਿਆਂ ਨੂੰ ਇਸੇ ਤਰੀਕੇ ਨਾਲ ਲਾਇਆ ਗਿਆ ਉਹ ਉਹੋ ਹੀ ਤਾਂ ਗੱਲ ਕਰ ਰਹੇ ਆ ਨਾ ਜਿਨ੍ਹਾਂ ਨੂੰ ਵੀ ਲਾਇਆ ਉਹਨਾਂ ਨੂੰ ਜਿਹੜਾ ਲਿਉਂਦੇ ਤਾਂ ਬਹੁਤ ਹੀ ਵਧੀਆ ਸਤਿਕਾਰ ਨਾਲ ਨੇ ਜਦੋਂ ਲਾਉਂਦੇ ਨੇ ਉਦੋਂ ਵੀ ਸਾਰਿਆਂ ਦਾ ਗੁਰਮੰਤੇ ਨਾਲ ਲਾਉਣਾ ਉਹਨਾਂ ਨੂੰ ਬਹੁਤ ਹੀ ਬੇਇੱਜ਼ਤ ਤਰ੍ਹਾਂ ਚੁਣਾਮ ਲਾਇਆ ਜਾਂਦਾ ਉਹਦੇ ਆਪਾਂ ਖਲਾਫ ਆ ਤੇ ਦੂਜੀ ਗੱਲ ਹੈ ਜਦੋਂ ਲਾਉਣਾ ਹੁੰਦਾ ਉਹ ਕੋਈ ਆਪਣੇ ਇਹ ਜੇ ਕੋਈ ਅੰਗਰੇਜ਼ਾਂ ਨੇ ਜਾਂ ਕੋਈ ਇਹਨਾਂ ਨੇ ਵਿਧੀ ਵਿਧਾਨ ਜਿਹੜਾ ਉਦੋਂ ਦਾ ਚੱਲਿਆ ਆ ਰਿਹਾ ਜੇ ਆਪਣੇ ਸੈਂਟਰਲ ਸਰਕਾਰ ਜਿਹੜੇ ਕਾਨੂੰਨ ਬਣਾਉਂਦੀ ਹੈ ਉਹ ਸੋਧ ਉਹਨਾਂ ਨੇ ਵੀ ਕਈ ਕਾਨੂੰਨਾਂ 'ਚ ਕੀਤੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਚਾਹੀਦਾ ਸਿੰਘ ਸਾਬਾਂ ਦਾ ਜਿਹੜਾ ਇਹਨਾਂ ਦੀ ਐਜੈਕਟਿਵ ਹੈ ਤੇ ਉਹ ਵੀ ਸੋਧ ਕਰਕੇ ਸਿੰਘ ਸਾਬਾਂ ਦਾ ਸਤਕਾਰ ਜਿਹੜਾ ਉਹ ਵਿੱਚ ਆਪਣੇ ਜ਼ਰੂਰ ਉਹ ਬਹਾਲ ਰੱਖਣਾ ਚਾਹੀਦਾ ਹੈ ਇਹਨਾਂ ਨੂੰ ਉਹ ਨਰਾਤਰ ਨਹੀਂ ਸਰਬਤਖਾਲਾਂ ਜਾਰੀ ਕੀ ਸ਼੍ਰੋਮਣੀ ਕਮੇਟੀ ਜਿਹੜਾ ਜਿਹੜਾ ਦੇ ਲੇ ਸਕਦੀ ਜਦੋਂ ਤੱਕ ਇਹ ਐਕਟ ਹੈ ਜਿਹੜਾ ਐਕਟ ਬਣਿਆ ਹੋਇਆ ਉਹ ਸਰਬਤਖਾਲਸਾ ਨੇ ਜਿਹੜਾ ਉਹ ਗੁਰਮਤੇ ਉਹ ਸੰਗਤ ਤੋਂ ਗੁਰਮ ਸਾਹਿਬ ਬਹੁਤ ਕਿਰਪਾ ਸੰਗਤ ਕੋਈ ਵੀ ਕਰ ਸਕਦੀ ਆ ਪਰ ਸੰਗਤ ਜਿਹੜੀ ਸਰਬਤਖਾਲਸਾ ਦੀ ਜਦੋਂ ਗੱਲ ਆਊਗੀ ਕੁਝ ਮੁਜੇ ਖਾਲਸੇਪੰਦ ਦੇ ਸਾਹਮਣੇ ਗੱਲਬਾਤ ਹੋਊਗੀ ਉਦੋਂ ਸਰਬਤ ਖਾਲਸਾ ਵੀ ਹੋਊਗਾ ਪਰ ਇਹਦੇ ਵਿੱਚ ਜਿਹੜਾ ਹੈ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੀ ਉਹ ਸੋਧ ਜ਼ਰੂਰ ਕਰਨੀ ਚਾਹੀਦੀ ਆ ਉਹ ਸਿੰਘ ਸਭਾਾਂ ਦਾ ਨਰਾਦਰ ਨਾਲ ਲਿਆਉਂਦੇ ਵੀ ਜਦੋਂ ਜ਼ਰੂਰਤ ਹੁੰਦੀ ਜਦੋਂ ਮਰਜ਼ੀ ਲਾ ਲੈਂਦੇ ਨੇ ਇਹ ਆਪਦੇ ਤੇ ਕੋਈ ਗੱਲਬਾਤ ਹੁੰਦੀ ਆ ਉਹ ਜਦੋਂ ਮਰਜ਼ੀ ਲਾ ਲੈਂਦੇ ਨੇ ਦੋ ਤਰੀਕ ਤੋਂ ਪਹਿਲਾਂ ਜਦੋਂ ਮਰਜ਼ੀ ਉਹਨਾਂ ਨੂੰ ਬਦਲ ਲੈਂਦੇ ਕਿਸੇ ਨੂੰ ਕੀ ਸੀ ਉਦਰਾਜ ਤੇ ਜੇ ਹੁਣ ਆਪਣੇ ਜਦੋਂ ਕੋਈ ਗੱਲਬਾਤ ਇਹੋ ਜਿਹੀ ਹੋ ਗਈ ਦੋ ਤਰੀਕ ਤੋਂ ਬਾਅਦ ਜਿਹੜੇ ਆ ਉਹ ਉਹਨਾਂ ਨੂੰ ਲਾਉਣਾ ਜਾਂ ਜੋ ਵੀ ਉਹਦੇ ਨਾਲ ਸੰਗਤ ਜਾਂ ਸਾਡੀਆਂ ਨੇ ਹੰਗਸ ਸਿੰਘ ਜਥੇਬੰਦੀਆਂ ਉਹਦੇ ਹੱਕ ਹੈ ਅੱਜ ਵੀ ਅਸੀਂ ਚੋਣਾਂ ਦੀ ਵੀ ਮੰਗ ਕੀਤੀ ਜਾ ਰਹੀ ਹੈ ਹੋਣੀयां ਚਾਹੀਦੀਆਂ ਨੇ ਐਜਪੀਸੀ ਚੋਣਾਂ ਦਾ ਸਮੇਂ ਉਸਾਰਕ ਕੋਈ ਵੀ ਹੁੰਦਾ ਸਮੇਂ ਡਿਮਾਂਡ ਕਰਦੇ ਹੋ ਕੇਂਦਰ ਸਰਕਾਰ ਤੋਂ ਕਿ ਜਲਦ ਕਰਾਈਆਂ ਜਾਣ ਚੁਣਾਂ ਐ ਉਹ ਤਾਂ ਬਹੁਤ ਛੇਤੀ ਹੋਣੀਆਂ ਚਾਹੀਦੀਆਂ ਨੇ ਪਰ ਆਪਾਂ ਇਹ ਵੀ ਕਹਿੰਦੇ ਆ ਉਹਦੇ ਵਿੱਚ ਨਰੋਲ ਜਿਹੜੀ ਕਿਉਂਕਿ ਧਾਰਮਿਕ ਸੰਸਥਾ ਹੈ ਉਹਨੂੰ ਗੁਰਦੁਆਰਾ ਸਾਹਿਬਾਂ ਦਾ ਪ੍ਰਬੰਧ ਜਿਹੜਾ ਉਹਦੇ ਵਿੱਚ ਸਾਡੇ ਜਿੰਨੇ ਵੀ ਧਾਰਮਿਕ ਇਹ ਸਿਆਸੀ ਬੰਦੇ ਨਹੀਂ ਹੋਣੇ ਚਾਹੀਦੇ ਧਾਰਮਿਕ ਹੀ ਹੋਣੇ ਚਾਹੀਦੇ ਨੇ ਧਾਰਮਿਕ ਬੰਦੇ ਹੀ ਉਹਦੇ ਵਿੱਚ ਅੱਗੇ ਹੋਣ ਚੁਣ ਕੇ ਤੇ ਉਹ ਹੀ ਗੁਰਦੁਆਰਾ ਸਾਹਿਬਾਂ ਦਾ ਜਿਹੜਾ ਪ੍ਰਬੰਧ ਚਲਾਉਣਾ ਚਾਹੀਦਾ ਕਿਉਂਕਿ ਇਹ ਸਿਆਸੀ ਗੱਲਬਾਤ ਹੈ ਅਸੀਂ ਇਲੈਕਸ਼ਨਾਂ ਨਾ ਅਸੀਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਨੀ ਨਾ ਕੋਈ ਸਿਆਸੀ ਸਾਡੀ ਗੱਲਬਾਤ ਹੈ ਸਿਰਫ ਨਰੋਲ ਧਾਰਮਿਕ ਇਹਦਾ ਅਸੀਂ ਵਿਰੋਧ ਜਿਹੜਾ ਇਸ ਕਰਕੇ ਕਰ ਰਹੇ ਹਾਂ ਔਰ ਸਾਡਾ ਕੋਈ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਨਾਲ ਕੋਈ ਸਾਡਾ ਉਹਨਾਂ ਨਾਲ ਨਿੱਜੀ ਵਿਰੋਧ ਨਹੀਂ ਠੀਕ ਠੀਕ ਹੈ ਜਿਹਦੇ ਤੁਸੀਂ ਕਿਹਾ ਸੀ ਕਿ ਵਿਰੋਧ ਪੁੱਟਾ ਜਾਵੇ ਇਸੇ ਤਰ੍ਹਾਂ ਦਾ ਉਹ ਸਰਕਾਰੀ ਜਿਹੜੇ ਡੀਪੀਆਰਓ ਦੇ ਗਰੁੱਪ ਹੈ ਉਹਨਾਂ ਦੇ ਵਿੱਚ ਸਰਕਾਰ ਦੇ ਜਿਹੜੇ ਲੋਕ ਜਿਹੜੇ ਸ਼ੇਅਰ ਕਰਵਾਇਆ ਉਹ ਇਸ ਕਰਕੇ ਕਰਵਾਈ ਸੀ ਉਹਨਾਂ ਨੇ ਜਿਹੜਾ ਮੈਂ ਬੋਲਿਆ ਸੀ ਵੀ ਅਮਨ ਮਾਨ ਜਿਹੜਾ ਹੈ ਇਹਨਾਂ ਨੇ ਮੈਨੂੰ ਕਿਹਾ ਸੀ ਵੀ ਰਾਤ ਨੂੰ ਬਾਬਾ ਜੀ ਬੋਦੋ ਵੀ ਕੋਈ ਇੱਥੇ ਲੜਾਈ ਝਗੜਾ ਨਾ ਹੋ ਜਾਵੇ ਕੋਈ ਇਹੋ ਜਿਹੀ ਗੱਲ ਨਾ ਹੋ ਜਾਵੇ ਉਸ ਕਰਕੇ ਉਹਨਾਂ ਨੇ ਜਿਹੜਾ ਸੀ ਇਹ ਰਾਤ ਨੂੰ ਉਹ ਪਾਈ ਸੀ ਵੀ ਕਿਤੇ ਵੀ ਕੋਈ ਇਹੋ ਜਿਹੀ ਗੱਲ ਨਾ ਹੋਵੇ ਬਾਬਾ ਜੀ ਤੁਸੀਂ ਜ਼ਰੂਰ ਬੋਲ ਕੇ ਪਾ ਦਿਓ ਤੇ ਸ਼ਾਂਤੀ ਰਹਿਣੀ ਚਾਹੀਦੀ ਪਰ ਅਕਾਲੀ ਦਲ ਦਾ ਲੀਡਰ ਤਾਂ ਉਹ ਵੀ ਉਹ ਇਹ ਤੁਹਾਡੇ ਰਾਹੀਂ ਇਹ ਤੁਹਾਡੇ ਰਾਹੀਂ ਪਸਾ ਲੱਗਿਆ ਪਰ ਆਪਣੇ ਜੋ ਵੀ ਹੈ ਮੈਨੂੰ ਇਹਨਾਂ ਨੇ ਕਿਹਾ ਸੀ ਬਾਬਾ ਜੀ ਸ਼ਾਂਤੀ ਆਪਾਂ ਰੱਖਣੀ ਹੈ ਪਰ ਉਹਦੇ ਤੋਂ ਪਹਿਲਾਂ ਜਦੋਂ ਆਪਾਂ ਸਵੇਰੇ ਤੁਰੇ ਵੀ ਸੀ ਉਦੋਂ ਵੀ ਇਹ ਬੇਨਤੀ ਕੀਤੀ ਸ੍ਰੀ ਕੇਸਗੜ੍ਹ ਸਾਹਿਬ ਜਿੱਥੋਂ ਸਾਡਾ ਜਨਮ ਹੈ ਖਾਲਸੇ ਦਾ ਉੱਥੇ ਆਪਾਂ ਸਤਿਕਾਰ ਸ਼ਰਧਾ ਭਾਵਨਾ ਨਾਲ ਜਾਣਾ ਹੈ ਉੱਥੇ ਆਪਾਂ ਇਹ ਨਾ ਕਿਸੇ ਨੂੰ ਲੱਗੇ ਕਿ ਆਪਾਂ ਕਿਵੇਂ ਉੱਥੇ ਜਾ ਰਹੇ ਮर्यादा ਤੋਂ ਬਾਹਰ ਜਾ ਕੇ ਨਹੀਂ ਮर्यादा ਦੇ ਵਿੱਚ ਹੀ ਰਹਿ ਕੇ ਆਪਾਂ ਸਾਰੇ ਕੰਮ ਕਰਨੇ ਨੇ ਪਰ ਜੇ ਇਹਨਾਂ ਨੂੰ ਇੰਨਾ ਡਰ ਸੀ ਵੀ ਜੇ ਨਾਂ ਸਿੰਘ ਫੌਜਾਂ ਤੋਂ ਤੇ ਇਹ ਪਹਿਲਾਂ ਹੀ ਉਹਨਾਂ ਨਾਲ ਆਪਸੀ ਗੁਰਮਤਿ ਨਾਲ ਹੀ ਇਹਨਾਂ ਨੂੰ ਲਾਉਣਾ ਚਾਹੀਦਾ ਸੀ ਉਹ ਇਹਨਾਂ ਨੇ ਗਲਤੀ ਕੀਤਾ ਤੇ ਸਿੰਘ ਸਾਹਿਬ ਗਿਆਨੀ ਰਖਵੀਰ ਸਿੰਘ ਜੀ ਜਾਂ ਜਿੰਨੇ ਵੀ ਸਿੰਘ ਸਾਹਿਬ ਹੈ ਉਹਨਾਂ ਨੂੰ ਸਾਡੇ ਜਿੰਨਾ ਵੀ ਸਾਡਾ ਗੁਰਮਤ ਹੈ ਉਹਨਾਂ ਨੇ ਜੇ ਚਾਰਜ ਜਿਹੜਾ ਹੈ ਉਹ ਵਿਧੀ ਵਿਧਾਨ ਅਨੁਸਾਰ ਨਾ ਉਹਨਾਂ ਨੂੰ ਲਾਇਆ ਤੇ ਨਾ ਉਹ ਉਵੇਂ ਆਪਦੀ ਸੇਵਾ ਸਮਾਹਲਨ ਤਗੜੇ ਉਹ ਕਿਹਾ ਨਹੀਂ ਜਿਹੜਾ ਹੈ ਉਹ ਸਾਰਾ ਵਿਸ਼ਾ ਹਾਂਜੀ ਅਹੀਂ ਜਿਹੜੀ ਸੈਟਲਮੈਂਟ ਹੋਈ ਹੈ ਅਜੇ ਵੀ ਅਜੇ ਜੇ ਉਹਨਾਂ ਦੇ ਦੂਸ਼ਨ ਲਾਉਂਦੇ ਉਹਦੇ ਸ੍ਰੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਗਿਆਨੀ ਸੁਲਤਾਨ ਸਿੰਘ ਵੀ ਹੋ ਜੇ ਮਤਲਬ ਉਥੇ ਗ੍ਰੰਥੀ ਬਾਬਾ ਜੀ ਇੱਕ ਸਿਆਸੀ ਪਾਰਟੀ ਦਾ ਆਈਟੀ ਸੈੱਲ ਜਿਹੜੇ-ਜਿਹੜੇ ਬੰਦੇ ਵਿਰੋਧ ਕਰਦੇ ਆਂ ਜੀ ਉਹ ਉਹਨਾਂ ਨੂੰ ਬਦਨਾਮ ਕਰਨ ਤੇ ਲੱਗਿਆ ਉਹਦੇ ਬਾਰੇ ਕੀ ਕਹਿੰਦੇ ਬਹੁਤ ਜ਼ਿਆਦਾ ਫੇਸਬੁੱਕ ਵਟਸਐਪ ਹੁੰਦਾ ਨਾ ਜੀ ਉਹ ਤੇ ਜਿਹੜਾ ਆਪਣੇ ਹੁਣ ਆਪਾਂ ਵੀ ਬੋਲ ਰਹੇ ਆਂ ਹਾਂਜੀ ਹਾਂਜੀ ਹਨਾ ਅੱਜ ਤੋਂ ਪਹਿਲਾਂ ਜਆ ਆਪਾਂ ਸ਼ਰੋਣੀ ਕਮੇਟੀ ਜਾਂ ਅਕਾਲੀ ਦਲ ਨਾਲ ਹਮੇਸ਼ਾ ਸਾਥ ਦਿੰਦੇ ਰਹੇ ਆਂ ਨਹੀਂ ਸਿੰਘ ਫੌਜਾਂ ਸਿਰਫ ਮਰਿਆਦਾ ਕਰਕੇ ਹੋਰ ਨਹੀਂ ਵੋਟਾਂ ਨਾਲ ਨਹੀਂ ਕੋਈ ਸਾਡਾ ਸਬੰਧ ਉਦੋਂ ਤੱਕ ਨਹੀਂ ਸਿੰਘ ਫੌਜਾਂ ਜਿਹੜੀਆਂ ਚੰਗੀਆਂ ਸੀ ਤੇ ਜੇ ਹੁਣ ਨਹੀਂ ਸਿੰਘ ਫੌਜਾਂ ਕੋਈ ਮਰਿਆਦਾ ਕਰਕੇ ਵਿਰੋਧ ਕਰ ਰਹੀਆਂ ਤੇ ਉਹਨਾਂ ਦਾ ਕੁਝ ਵੀ ਕਹਿ ਸਕਦੇ ਮੇਰੇ ਜਾਂ ਕਿਸੇ ਦੇ ਵੀ ਖਿਲਾਫ ਮਾੜਾ ਬੋਲ ਸਕਦੇ ਉਹਨਾਂ ਨੇ ਤਾਂ ਆਪਦਾ ਕੰਮ ਕਰਨਾ ਹੀ ਹੈ ਜੇਕਰ ਸਤਾਰਨਜੀ ਨੂੰ ਅੰਤਰੰਕ ਕਮੇਟੀ ਦੀ ਮੀਟਿੰਗ ਵਿੱਚ ਫੈਸਲੇ ਨਾ ਰੰਗ ਕਿਤੇ ਕਿ ਅਗਲਾ ਕੈਕਸ਼ਨ ਕਰਨ ਜਾ ਰਹੇ ਜਿਹੜੇ ਉਹ ਅਗਲਾ ਤੇ ਸਾਰੇ ਆਪਣੇ ਫਿਰ ਗੁਰਮਤਾ ਕਰਾਂਗੇ ਇਹ ਆਪਾਂ ਤੇ ਨਾਲ ਤਾਂ ਇਹੀ ਕਹਿੰਨੇ ਇਹਨਾਂ ਨੂੰ ਵੀ ਤੁਸੀਂ ਸਪੌਂਸਰ ਸੇਫ ਕੌਮ ਨੂੰ ਅਕਾਲੀ ਦਰ ਨੂੰ ਤਗੜੇ ਕਰੋ ਸਾਰਿਆਂ ਦੇ ਜਿਹੜੇ ਐ ਸੋਚ ਜਿਹੜੀ ਹੁੰਦੀ ਹੈ ਨਾ ਉਹਨੂੰ ਲੈ ਕੇ ਚੱਲਣਾ ਚਾਹੀਦਾ ਜੇ ਉਹ ਆਪਣੇ ਸਾਰਿਆਂ ਦੀ ਸੋਚ ਦੇ ਮੁਤਾਬਕ ਚੱਲਣ ਸਿਰਫ ਆਪਾਂ ਨਿੱਜੀ ਆਪਦੇ ਉਹਦੇ ਕਰਕੇ ਨਹੀਂ ਕਰਨਾ ਚਾਹੀਦਾ ਇੱਕ ਆਪਾਂ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਇੱਕ ਬੰਦੇ ਕਰਕੇ ਜੇ ਆਪਾਂ ਉਹ ਜੇ ਕੰਮ ਕਰੀਏ ਉਹਦੇ ਨਾਲ ਜਥੇਬੰਦੀ ਹਮੇਸ਼ਾ ਜਮਾਤ ਕਰਾਮਾਤ ਹੁੰਦੀ ਹੈ ਕਦੇ ਵੀ ਕੋਈ ਆਪ ਇੱਕ ਬੰਦਾ ਨਹੀਂ ਕਦੇ ਵੀ ਉੱਪਰ ਹੁੰਦਾ ਆਪਾਂ ਨੂੰ ਸਾਰਿਆਂ ਨੂੰ ਜਿਹੜਾ ਨਾਲ ਲੈ ਕੇ ਚੱਲਣਾ ਚਾਹੀਦਾ ਹੈ ਇਹ ਗੱਲ ਜੇ ਅੱਜ ਆਪਾਂ ਕਰ ਰਹੇ ਸਾਰੇ ਦਲਪੰਥ ਇਕੱਠੇ ਹੋ ਕੇ ਕਰ ਰਹੇ ਸਾਰਿਆਂ ਨੂੰ ਕਰਦੇ ਨੇ ਫੈਸਲਾ ਤਾਂ ਜਥੇਬੰਦੀ ਚੋਂ ਹੀ ਆਉਂਦਾ ਹੈ ਉਹ ਹਾਂ ਜਦੋਂ ਆਪਣੇ ਉਹਨਾਂ ਨੂੰ ਕਰਨ ਦੀ ਖਰਾਬਾ ਉਹਨਾਂ ਦੇ ਨਾਲ ਆਗੇ ਵੀ ਨਾਲ ਆ ਮੈਂ ਤਾਂ ਕਹਿ ਹੀ ਜਾਂ ਹਰ ਫੈਸਲੇ 'ਚ ਆਪਣੇ ਨਾਲ ਹੀ ਰਹਾਂ ਪਰ ਮर्यादा ਦੇ ਵਿੱਚ ਰਹਿ ਕੇ ਕਰਨ ਸਾਰਿਆਂ ਨੂੰ ਬੇਨਤੀ ਆਪਾਂ ਸਾਡਾ ਇਹ ਆਪਣੇ ਜਿਹੜਾ ਧਾਰਮਿਕ ਪੱਖ ਤੋਂ ਵਿਰੋਧ ਹੈ ਹੋਰ ਅਸੀਂ ਕੋਈ ਹੋ ਜਾ ਨਹੀਂ ਅਗਲੇ ਵੀ ਜੋ ਵੀ ਹੈ ਕੰਮਕਾਰ ਉਹ ਵੀ ਆਪਾਂ ਗੁਰਮਤੇ ਦੇ ਨਾਲ ਹੀ ਕਰਨੇ ਨੇ ਤੇ ਜਿੱਥੇ ਇਹਨਾਂ ਨੂੰ ਵੀ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਉਹ ਸਾਡੇ ਮਤਲਬ ਸਾਰਿਆਂ ਦੇ ਵਿਚਾਰ ਜਿਹੜੇ ਆ ਉਹ ਜਰੂਰ ਸਹੀ ਤਰੀਕੇ ਨਾਲ ਸਮਝ ਕੇ ਨਾਲ ਹੀ ਜਿਵੇਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੇ ਉਹ ਵੀ ਵਧੀਆ ਸੇਵਾ ਕਰ ਰਹੇ ਸੀ ਪਰ ਉਹਨਾਂ ਨੇ ਜੇ ਕੋਈ ਅਸਤੀਫੇ ਦੀ ਹੈ ਉਹ ਆਪਦਾ ਵਾਪਸ ਲੈ ਕੇ ਫੇਰ ਕਰਨ ਪਰ ਉਹਨਾਂ ਨੂੰ ਜੇ ਪਹਿਲਾ ਅਸਤੀਫੇ ਤੋਂ ਪਹਿਲਾਂ ਜੋ ਕੁਝ ਆ ਹੋਇਆ ਉਹਦੇ ਤੇ ਸਗੋ ਜੇ ਪਹਿਲਾ ਪਹਿਰਾ ਦੇ ਜਾਂਦੇ ਤੇ ਉਹ ਹੋਰ ਵੀ ਚੰਗਾ ਹੁੰਦਾ ਠੀਕ ਹੈ ਵੀ ਮੈਂ ਕਰ ਦੋ ਕਿ ਤੁਹਾਨੂੰ ਹੀ ਸਾਹਮਣੇ ਗੱਲ ਕਰਾਂਗਾ ਤੇ ਉਹ ਉਹਨਾਂ ਨੇ ਸੇਵਾ ਸੰਭਾਲਣੀ ਚਾਹੀਦੀ ਆ ਅਸੀਂ ਤੇ ਚਾਹੁੰਦੇ ਆ ਸੇਵਾ ਸੰਭਾਲ ਕੇ ਉਹ ਸਹੀ ਤਰੀਕੇ ਨਾਲ ਜਿਹੜੇ ਆ ਸਿੰਘ ਸਾਬਾਂ ਦੇ ਉਹ ਫੈਸਲੇ ਸਗੋ ਆਪ ਕਰ ਨਸੀ ਠੀਕ ਹੈ ਸਾਰਿਆਂ ਦਾ ਧੰਨਵਾਦ ਬਾਈ ਇੱਕ ਫੋਟੋ ਕਾਣੀ ਸਟਿਲ ਹਾਂ ਇਹਦੇ ਚ ਲੋਰਟਸ ਵੀ ਲੈ ਲੈ ਯਾਰ ਨਾਲ ਸ਼ਾਰਟਸ ਲਗਾ ਥੋੜੇ ちなみに。